ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੋਢੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਤੇ ਤਹਿਸੀਲ ਗੁਰੂ ਸਾਹਿਬ ਮੰਡੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਦੁੱਧ ਦਾ ਕੰਮ ਆ ਤੇ ਫਾਰਮ ਆ ਦੋਸਤੋ। ਬਹੁਤ ਵਧੀਆ ਪਸ਼ੂ ਇਹਨਾਂ ਕੋਲੇ ਸਦਾ ਹੀ ਆਉਂਦੇ ਜਾਂਦੇ ਰਹਿੰਦੇ ਆ ਤੇ ਜਿਹੜੇ ਪਸ਼ੂ ਲੋੜ ਤੋਂ ਵੱਧ ਤਿਆਰ ਹੋ ਜਾਂਦੇ ਆ, ਉਹ ਇਹ ਸੇਲ ਕਰ ਦਿੰਦੇ ਆ। ਵੀਡੀਓ ਤਾਂ ਦੋਸਤੋ ਕੱਲੀ ਆ ਸਾਹਮਣੇ ਜਿਹੜੀ ਵੈੜ ਖੜੀ ਐਚ ਐਫ ਇਹਦੀ ਬਣਾਉਣੀ ਸੀ ਤੇ ਦੂਜੀ ਤਾਂ ਨਹੀਂ ਨੁਹਾਈ ਵੀ ਉਹਦੀ ਵੀਡੀਓ ਨਹੀਂ ਬਣਾਉਣੀ ਸੀਗੀ ਕਿਉਂਕਿ ਉਹ ਚੋ ਲਈ ਆ। ਇਸ ਕਰਕੇ ਤੁਹਾਨੂੰ ਦੱਸ ਦਈਏ ਵੀ ਉਹ ਚੋਈ ਹੋਈ ਆ। ਟਾਈਮ ਤੁਹਾਨੂੰ ਵਿਖਾਵਾਂਗੇ, ਡਿਟੇਲ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਰਣਜੀਤ ਸਿੰਘ ਨਾਂ ਜੀ, ਪਿੰਡ ਸੋਢੀ ਵਾਲਾ ਜੀ।
ਰਣਜੀਤ ਸਿੰਘ, ਠੀਕ ਹੈ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਸਤਾਨਵੇਂ ਅੱਠ ਉੱਨੀ ਤਰਤਾਲੀ ਇੱਕ ਚਾਲੀ, ਤਰਤਾਲੀ ਇੱਕ ਚਾਲੀ, ਇੱਕ ਇੱਕ ਬਾਹਠ ਅੱਠ ਸੌ ਨੌ ਬਾਹਠ ਛੇ ਚੁਰਾਨਵੇਂ ਦੂਜਾ ਨੰਬਰ ਹੈ ਜੀ।
ਸਤਾਨਵੇਂ ਅੱਠ ਸੌ ਉੱਨੀ ਤਰਤਾਲੀ ਇੱਕ ਸੌ ਚਾਲੀ ਬਾਹਠ
ਅੱਠ ਸੌ ਨੌ ਬਾਹਠ ਛੇ ਚੁਰਾਨਵੇਂ।
ਬਾਹਠ ਛੇ ਚੁਰਾਨਵੇਂ।
ਹਾਂਜੀ
ਠੀਕ ਹੈ ਜੀ, ਇਹ ਦੋਵੇਂ ਨੰਬਰ ਚੱਲਣਗੇ।
ਹਾਂਜੀ
ਤੇ ਬਾਈ ਜੀ, ਆਪਣੇ ਦੁੱਧ ਦਾ ਕੰਮ ਹੀ ਹੈ ਜੀ, ਨਾਲ ਨਾਲ ਖੇਤੀਬਾੜੀ ਦਾ ਕੰਮ?
ਹਾਂਜੀ, ਦੁੱਧ ਦਾ ਕੰਮ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਜੀ, ਅੱਜ ਆਪਣੇ ਕੋਲੇ ਦੋ ਗਾਈਆਂ ਸੇਲ ਆ ਤੇ ਜਿਹੜੀ ਡੱਬੀ ਵਹਿੜ ਆ ਇੱਕ ਨੰਬਰ ਤੇ ਖੜੀ ਆ, ਇਹਦੀ ਡਿਟੇਲ ਦਿਓ ਜੇ, ਕਿਹੜੇ ਬੁੱਲ ਦੀ ਆਪ ਇਹ?
ਹਾਂਜੀ। ਇਹ ਵਰਲਡ ਵਾਈਡ ਦੀ ਆਪ ਹੈ ਜੀ।
ਠੀਕ ਆ। ਤੇ ਸੀਮਨ ਕਿਹੜਾ ਲੱਗਿਆ ਅੱਗੇ?
ਗਾਂ ਗਾਂ ਏ ਬੀ ਐਸ ਦਾ ਲੱਗਾ ਮਾਰੀਓ ਜੀ, ਮਾਰੀਓ।
ਏ ਬੀ ਐਸ ਦਾ ਮਾਰੀਓ।
ਹਾਂਜੀ ਹਾਂਜੀ।
ਤੇ ਦੂਜਾ ਸੂਆ ਬਾਈ ਇਹ, ਤੇ ਕਿੰਨੇ ਦਿਨ ਲੈਂਦੀ ਆ ਸੂਣ ਚ?
ਇਹ ਦਿਨ ਦਸ ਦਿਨ ਰਹੇਗੇ ਜੀ ਇਹਦੇ।
ਦਸ ਦਿਨ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਤੇ ਚੱਲੀ ਆ ਇਹ ਦੂਜੇ ਸੂਏ?
ਉਹ ਪੱਚੀ ਪਲੱਸ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੂੰਹ ਮੱਥਾ ਤੁਹਾਨੂੰ ਦੋਸਤੋ ਇਹਦਾ ਦਿਖਾਉਣੇ ਆ ਨੇੜੇ ਹੋ ਕੇ। ਬਹੁਤ ਚੰਗੀ ਬਰੀਡ ਦੀ ਵਹਿੜ ਆ ਦੋਸਤੋ। ਤੀਜੇ ਸੂਣਾ ਬਈ, ਤੀਜੇ ਕਿ ਦੂਜੇ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ। ਲਓ ਵੀ, ਤੀਜੇ ਸੂਏ ਸੂਣਾ ਦੋਸਤੋ। ਤੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਲੱਗੇ ਆ। ਬਹੁਤ ਸ਼ਾਨਦਾਰ ਹਵਾਨਾ ਤਿਆਰ ਕੀਤਾ ਦੋਸਤੋ। ਹਜੇ ਦਸ ਬਾਰਾਂ ਦਿਨ ਸੂਣ ਚ ਬਾਕੀ ਆ। ਬਾਕੀ ਬਾਈ ਜੀ, ਮੂੰਹ ਜ਼ਬਾਨੀ ਵਾਲੀ ਗੱਲ ਨਹੀਂ, ਬਾਈ ਜੀ ਹਰਾਂ ਦੇ ਕਾਪੀ ਦੇ ਉੱਤੇ ਸਾਰਾ ਟੋਟਲ ਰਿਕਾਰਡ ਆ ਜਿਹੜਾ ਉਹ ਸਾਂਭ ਕੇ ਰੱਖਿਆ ਹੋਇਆ। ਆ ਕੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਗੱਲਬਾਤ ਚੰਗੀ ਲੱਗੂਗੀ। ਦੇਖ ਸਕਦੇ ਹੋ ਦੋਸਤੋ, ਦੋਨਾਂ ਪਾਸਿਆਂ ਤੋਂ ਹਵਾਨੇ ਦੀ ਤੁਹਾਨੂੰ ਜੱਜਮੈਂਟ ਕਰਾਵਾਂਗੇ।
ਹਾਂ, ਜਿਵੇਂ ਮਰਜ਼ੀ ਹੱਥ ਉੱਤ ਮਾਰੀ ਜਾ, ਕੋਈ ਗੱਲ ਨਹੀਂ, ਸੀਲ ਠੰਡੀ ਸੀ,
ਬਹੁਤ ਸੀਲ ਸਲਾਗਾ ਬਾਈ ਕਹਿੰਦਾ। ਲਓ ਵੀ ਬਾਈ ਜੀ ਹੱਥ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਹੋ ਤੁਸੀਂ ਥਣਾਂ ਨੂੰ ਹੱਥ ਮਾਰ ਰਹੇ ਆ ਤੇ ਬਿਲਕੁਲ ਹੈਲਦੀ ਨਹੀਂ।
ਠੰਡੀ ਸੀ ਜਿਵੇਂ ਮਰਜ਼ੀ।
ਤੇ ਢਿੱਲ ਦਿਖਾ ਦਿਓ ਬਾਈ ਜੀ ਪਿੱਛੋਂ ਮਾੜੀ ਜੀ।
ਆਹ ਦੇਖੋ ਜੀ,
ਲਓ ਵੀ ਮਿੱਤਰੋ, ਢਿੱਲ ਪਈ ਆ ਹਜੇ ਹਵਾਨੇ ਦੀ ਤੇ ਇਹਨੇ ਦਸਾਂ ਦਿਨਾਂ 'ਚ ਹਵਾਨਾ ਪੂਰਾ ਤਿਆਰ ਕਰ ਜਾਣਾ ਕਿਉਂਕਿ ਦਸ ਦਿਨ ਬਹੁਤ ਵੱਡੇ ਹੁੰਦੇ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਹਵਾਨਾ ਤਿਆਰ ਕੀਤਾ ਤੇ ਚੰਗਾ ਕੱਦ ਕਾਠ ਆ। ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ, ਉਸ ਤੋਂ ਬਾਅਦ ਦੂਜੀ ਦੀ ਡਿਟੇਲ ਲਵਾਂਗੇ। ਤੁਹਾਨੂੰ ਦਿਖਾ ਦਿੰਨੇ ਆ।
ਤੁਰਦਿਆਂ ਤੋਂ ਤੁਹਾਨੂੰ ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ ਦੋਸਤੋ।
ਆਹੋ ਇੱਧਰ ਐਂ ਨੂੰ
ਦੇਖ ਸਕਦੇ ਹੋ ਰਾਜੀ ਪਲੀ ਬਹੁਤ ਆ, ਬਹੁਤ ਵੱਡਾ ਕੱਦ ਕਾਠ ਆ ਜੀ, ਤੇ ਖੁੱਲੇ ਰਹਿੰਦੇ ਆ ਬਾਈ ਦੇ ਪਸ਼ੂ, ਦੇਖ ਸਕਦੇ ਹੋ ਤੁਸੀਂ।
ਇੱਧਰ ਨੂੰ
ਲੈ ਚਲੋ, ਚਮਕ ਦਮਕ ਬਹੁਤ ਆ ਦੋਸਤੋ। ਤੇ ਦੂਜੀ ਵੈੜ ਆ ਜਿਹੜੀ ਉਹ ਇਸ ਕਰਕੇ ਨਹੀਂ ਨੁਹਾਈ ਗਈ ਕਿਉਂਕਿ ਉਹ ਚੋਲ ਹੀ ਸੀਗੀ, ਇਸ ਕਰਕੇ ਉਹਨਾਂ ਦੇ ਬਾਈਆਂ ਦੇ ਵੀ ਆਪਾਂ ਇਹਦੀ ਵੀਡੀਓ ਰਹਿਣ ਦਿਆਂਗੇ ਪਾਉਣ ਨੂੰ। ਤੇ ਪਰ ਦੋਸਤੋ ਆਪਾਂ ਟਾਈਮ ਵਿਖਾ ਦਿਆਂਗੇ, ਜਿਹੜੀ ਕਿ ਗੱਲ ਸੱਚ ਹੋਊਗੀ। ਦੋ ਟਾਈਮ ਤੁਸੀਂ ਚੋ ਕੇ ਦੁੱਧ ਉਹਨਾਂ ਤਿਆਰ ਲੈ ਸਕਦੇ ਬਾਈ ਹਰਾਂ ਤੋਂ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਦਾ ਬਾਈ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਸੱਜਣੋ, ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਹੋਈ, ਤੀਜੇ ਸੂਏ ਸੂਣਾ ਇਹਨੇ, ਤੇ ਮੁੱਲ ਬਾਈ ਫੋਨ ਤੇ ਦੱਸ ਦੇਣਗੇ। ਇਸ ਤੋਂ ਅੱਗੇ ਇੱਕ ਚਿੱਟੇ ਰੰਗ ਦੀ ਵੈੜ ਆ ਬਾਈ, ਇਹ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਤੇ ਕਿੰਨੇ ਕੁ ਦਿਨ ਲਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਸੂਈ ਨੂੰ ਹੋ ਹੀ ਗਿਆ ਜੀ ਡੇਢ ਕੁ ਮਹੀਨਾ ਜੀ।
ਡੇਢ ਮਹੀਨਾ।
ਹਾਂਜੀ,
ਠੀਕ ਆ। ਕਿੰਨਾ ਦੁੱਧ ਕੱਢ ਰਹੀ ਹੈ ਇਸ ਟਾਈਮ?
ਦੁੱਧ ਹੈਗਾ ਜੀ ਅੱਠ ਕਿਲੋ ਹੈਗਾ ਜੀ।
ਇੱਕ ਟਾਈਮ ਦਾ?
ਨਹੀਂ, ਦੋ ਟਾਈਮਾਂ ਦਾ ਜੀ।
ਦੋਵਾਂ ਟਾਈਮਾਂ ਦਾ ਅੱਠ ਕਿਲੋ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਚਾਰ ਚਾਰ ਕਿਲੋ। ਠੀਕ ਹੈ ਜੀ। ਲਓ ਵੀ ਸੱਜਣੋ, ਮੂੰਹ ਮੱਥਾ ਇਹਦਾ ਵੀ ਤੁਹਾਨੂੰ ਦਿਖਾਵਾਂਗੇ। ਬਰੀਡ ਬਹੁਤ ਚੰਗੀ ਹੈ ਇਹ। ਤੇ
ਤਿੱਲੜੇ ਨਾਲੇ।
ਤਿਲ ਹੈ ਜੀ।
ਹਾਂ,
ਲਓ ਵੀ ਤਿਲ ਆ ਬਾਈ ਇਹ। ਕਿਹੜੇ ਥਾਂ ਤੋਂ ਤਿਲ ਜੀ?
ਅਗਲਾ ਜੀ ਬਹਿਣੀ ਬਹਿਣੀ ਵਾਲਾ।
ਉਰਲੇ ਤੋਂ? ਉਰਲੇ ਪਾਸੋਂ ਕਿ ਪਰਲੇ ਪਾਸੋਂ?
ਨਹੀਂ, ਉਰਲੇ ਪਾਸੇ ਪਹਿਲਾਂ।
ਆਹਾ, ਇਹ ਨਹੀਂ ਚੱਲਦਾ।
ਹਾਂਜੀ ਹਾਂਜੀ। ਨਹੀਂ, ਇਹ ਨਹੀਂ ਚੱਲਦਾ ਹੈਗਾ, ਪਰ ਘੱਟ ਆਉਂਦਾ ਦੁੱਧ, ਖਰਾਬ ਹੈ।
ਲਓ ਵੀ ਬਹਿਣੀ ਬਹਿਣੀ ਵਾਲਾ ਥਾਣਾ, ਯਾਨੀ ਤਿਲ ਮੰਨ ਕੇ ਚੱਲੋ, ਵੈਸੇ ਚੱਲਦਾ ਬਾਈਆਂ ਦਾ ਵੀ ਦੁੱਧ ਘੱਟ ਆਉਂਦਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ। ਚਾਰ ਚਾਰ ਲੀਟਰ ਦੁੱਧ ਆ ਬਾਈ ਜੀ ਇਹਦੇ ਥੱਲੇ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਨਾੜਾਂ ਹਵਾਨੇ ਦੇ ਉੱਤੇ ਬਹੁਤ ਸਾਫ਼ ਸੁਥਰੀਆਂ, ਤੇ ਪਰਲਾ ਜਿਹੜਾ ਵੱਡਾ ਦਿਸਦਾ ਥਣ ਵੇਖਣ 'ਚ ਤੇ ਉਹ ਚੱਲਦਾ ਘੱਟ ਆ, ਥਣ ਘੱਟ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ, ਬਰੀਡ ਇਹਦੀ ਬਹੁਤ ਚੰਗੀ ਆ। ਲਓ ਵੀ ਮਿੱਤਰੋ, ਆਹ ਬੱਚਾ, ਕੋਈ ਝੂਠ ਨਹੀਂ ਬਾਈ ਹਰਾਂ ਨੇ ਮਾਰਿਆਗਾ, ਜਿਹੜੀ ਗੱਲ ਆ ਉਹ ਸੱਚ ਦੱਸੀ ਹੈ, ਕਿਉਂਕਿ ਕੋਈ ਮਹੀਨੇ ਦਾ ਅਗਲਾ ਝੂਠ ਵੀ ਮਾਰ ਦਿੰਦਾ, ਪਰ ਬਿਲਕੁਲ ਸੱਚੀ ਗੱਲ ਆ। ਦੁੱਧ ਵੀ ਜਿੰਨਾ ਦੱਸਿਆ ਉਹਨਾਂ ਤੁਸੀਂ ਤੋਲ ਕੇ ਲੈ ਜਾਓ। ਇਹ ਵੀ ਦਿਖਾ ਦਿਆਂਗੇ। ਅੱਠ ਲੀਟਰ ਦੁੱਧ ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਤੁਸੀਂ ਲਿਜਾ ਸਕਦੇ ਆ। ਟਾਈਮ ਤੁਹਾਨੂੰ ਸਵੇਰ ਦਾ ਦੋਸਤੋ ਦਿਖਾ ਦਿੰਦੇ ਆ। ਚੁਆਈ ਇਹਦੀ ਹੋ ਚੁੱਕੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਿਓ। ਦਸ ਵੱਜ ਕੇ ਤੇ ਸੋਲਾਂ ਮਿੰਟ ਦਾ ਟਾਈਮ ਆ ਦੋਸਤੋ। ਲਓ ਵੀ ਲੈ ਚੱਲੋ। ਕੱਦ ਕਾਠ ਚੰਗਾ ਹੈ ਦੋਸਤੋ, ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਇਹ ਸੋਢੀ ਵਾਲਾ। ਹਾਂਜੀ ਬਾਈ ਜੀ, ਇਹਦਾ ਮੁੱਲ ਵੀ ਫੋਨ ਤੇ ਹੀ ਹੋਣਾ ਜੀ।
ਹਾਂਜੀ, ਫੋਨ ਤੇ ਇਹਦਾ ਮੁੱਲ ਵੀ।
ਲਓ ਵੀ ਸੱਜਣੋ, ਦੋ ਵੈੜਾਂ ਤੁਹਾਨੂੰ ਦਿਖਾਈਆਂ, ਇੱਕ ਦੂਜਾ ਸੂਆ ਜਿਹੜੀ ਤਿਲ ਆ, ਤੇ ਆਹ ਜਿਹੜੀ ਆ ਡੱਬੀ ਇਹ ਤੀਜੇ ਸੂਏ ਸੂਣਾ।
ਤੀਜਾ ਸੂਆ।
ਚੰਗਾ ਦੁੱਧ ਰਿਕਾਰਡ ਆ, ਕਿੰਨਾ ਦੁੱਧ ਕੱਢਿਆ ਸੀ ਬਾਈ ਜੀ ਨੇ?
ਪੱਚੀ ਪਲੱਸ ਜੀ।
ਪੱਚੀ ਪਲੱਸ। ਲਓ ਵੀ ਪੱਚੀ ਪਲੱਸ ਦੀ ਮਾਲਕਣੀ ਆ, ਇੰਨੇ ਦੀ ਫੁੱਲ ਗਾਰੰਟੀ ਆ। ਕੋਈ ਵੀ ਵੀਰ ਦੂਰੋਂ ਨੇੜੇ ਆਉਂਦਾ ਤਾਂ ਬਹੁਤ ਜਾਇਜ਼ ਰੇਟ ਤੇ ਇਹ ਤੁਹਾਨੂੰ ਜਾਨਵਰ ਦੋਵੇਂ ਦਿੱਤੇ ਜਾਣਗੇ। ਜੇ ਕੋਈ ਕੱਲਾ ਲਿਜਾਣਾ ਚਾਹੁੰਦਾ ਤਾਂ ਕੱਲਾ ਲਿਜਾ ਸਕਦਾ। ਨੰਬਰ ਬਾਈ ਦਾ ਸਕਰੀਨ ਤੇ ਪਾਵਾਂਗੇ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।